ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਅਪਾਰ ਕਿਰਪਾ ਦਾ ਸਦਕਾ ਭਾਵੇਂ ਰੋਜ਼ ਦੀ ਤਰ੍ਹਾਂ ਲੜੀਵਾਰ ਕਥਾ ਵੀ ਸਤਿਗੁਰੂ ਕਿਰਪਾ ਕਰਕੇ ਕਰਾਉਂਦੇ ਹਨ, ਪਰ ਕਰ ਤੋਂ ਲੈ ਕੇ ਸੋਦਰ ਦੇ ਸਮੇਂ ਵੀ ਸਤਿਗੁਰੂ ਕਿਰਪਾ ਕਰਦੇ ਹਨ, ਜੋ ਗੁਰੂ ਕੇ ਸ਼ਬਦ ਦੀ ਵਿਚਾਰ ਹੁੰਦੀ ਹੈ। ਸੋ ਆਓ, ਪਾਵਨ ਅੰਗ 165 ਹੈ। ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ, ਉਹਨਾਂ ਵੱਲੋਂ ਜੋ ਉਚਾਰੇ ਗਏ ਬਚਨ ਹਨ, ਜੋ ਅਮੋਲਕ ਬਚਨ ਹਨ, ਸਾਨੂੰ ਸਤਿਗੁਰੂ ਬਖਸ਼ਿਸ਼ ਕਰਕੇ ਗਏ ਹਨ ਗੁਰਬਾਣੀ ਦੁਆਰਾ। ਸੋ ਆਓ, ਜਿਵੇਂ ਜਿਵੇਂ ਸਤਿਗੁਰੂ ਕਿਰਪਾ ਕਰਦੇ ਹਨ, ਸ਼ਰਵਣ ਕਰੋ ਜੀ।
ਗਉੜੀ ਗੁਆਰੇਰੀ ਮਹੱਲਾ ਚੌਥਾ।
ਗਉੜੀ ਗੁਆਰੇਰੀ ਮਹੱਲਾ ਚੌਥਾ। ਰਾਗ ਗਉੜੀ ਹੈ, ਗੁਆਰੇਰੀ ਉਹਦੀ ਜਾਤੀ ਹੈ, ਮਹੱਲਾ ਚੌਥਾ। ਚੌਥੇ ਸਰੂਪ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਪਾਵਨ ਉਪਦੇਸ਼ ਕਥਨ ਕਰਦੇ ਹਨ।
ਸਤਿਗੁਰ ਸੇਵਾ ਸਫਲ ਹੈ ਬਣੀ।
ਸਤਿਗੁਰ ਸੇਵਾ ਸਫਲ ਹੈ ਬਣੀ। ਦੁਨੀਆ ਦੀ ਝੂਠੀ ਸੇਵਾ ਨਾਲੋਂ ਸਤਿਗੁਰਾਂ ਦੀ ਸੇਵਾ ਟਹਿਲ ਹੈ ਜੋ, ਉਹ ਸਾਫ਼ ਫਲ ਹੈ। ਮਤਲਬ ਸਹਿਤ ਗਿਆਨ ਫਲ ਦੇ ਬਣੀ ਹੈ, ਬਣ ਰਹੀ ਹੈ। ਸੋ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ, ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਦੀ ਜੋ ਸੇਵਾ ਹੈ, ਇਹ ਸਫਲ ਹੈ। ਭਾਵ ਸੇਵਾ ਰੂਪੀ ਸੋਹਣੀ ਬਗੀਚੀ ਲੱਗ ਰਹੀ ਹੈ, ਜਿਸ ਸੇਵਾ ਦੇ ਤਾਈਂ ਕਰੁਣਾ, ਮੁਦਿਤਾ, ਮੈਤਰੀ ਰੂਪ ਸੁੰਦਰ ਫੁੱਲ, ਧਰਮ ਰੂਪੀ ਫਲ ਅਤੇ ਗਿਆਨ ਰੂਪ ਵਿੱਚੋਂ ਰਸ ਨਿਕਲ ਰਿਹਾ ਹੈ। ਇਉਂ ਸਤਿਗੁਰਾਂ ਦੀ ਸੇਵਾ ਸੋਹਣੀ ਸਫਲ ਬਣ ਰਹੀ ਹੈ ਜੀ।
ਜਿਤ ਮਿਲ ਹਰ ਨਾਮ ਧਿਆਇਆ ਹਰ ਧਣੀ।
ਜਿਤ ਮਿਲ ਹਰ ਨਾਮ ਧਿਆਇਆ ਹਰ ਧਣੀ। ਜਿਸ ਸਤਿਗੁਰਾਂ ਦੀ ਸੇਵਾ ਵਿੱਚ ਮਿਲ ਕੇ, ਮਿਲਾਪ ਕਰਕੇ ਧਣੀ ਮਾਲਕ ਹਰੀ ਪ੍ਰਮਾਤਮਾ ਵਾਹਿਗੁਰੂ ਜੀ ਦੇ ਨਾਮ ਨੂੰ ਹਰ ਵਕਤ ਧਿਆਇਆ ਹੈ, ਧਿਆਉਣਾ ਕੀਤਾ ਹੈ ਜੀ।
ਜਿਨ ਹਰ ਜਪਿਆ ਤਿਨ ਪੀਛੈ ਛੂਟੀ ਘਣੀ।
ਜਿਨ ਹਰ ਜਪਿਆ ਤਿਨ ਪੀਛੈ ਛੂਟੀ ਘਣੀ। ਜਿਨ੍ਹਾਂ ਨੇ ਸਤਿਗੁਰਾਂ ਦੀ ਸੇਵਾ ਵਿੱਚ ਲੱਗ ਕੇ ਪ੍ਰਮਾਤਮਾ ਦੇ ਨਾਮ ਨੂੰ ਜਪਿਆ ਹੈ, ਭਾਈ ਉਹਨਾਂ ਦੇ ਪਿੱਛੇ ਲੱਗ ਕੇ ਘਣੀ ਪਤਾ ਨਹੀਂ ਕਿੰਨੀ ਕੁ ਛੁੱਟ ਗਈ ਵਿਕਾਰਾਂ ਤੋਂ, ਬੰਧਨਾਂ ਤੋਂ ਮੁਕਤ ਹੋ ਗਈ। ਜਿਵੇਂ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜਪਜੀ ਸਾਹਿਬ ਦੇ ਸ਼ਲੋਕ 'ਚ ਦੱਸਦੇ ਨੇ ਅਖੀਰਲੀਆਂ ਪੰਕਤੀਆਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਤਿਗੁਰੂ ਕਹਿੰਦੇ ਜਿਨ੍ਹਾਂ ਨੇ ਮਸੱਕਤਾਂ ਘਾਲੀਆਂ ਨੇ, ਨਾਮ ਨੂੰ ਜਪਿਆ ਹੈ, ਉਹਨਾਂ ਦੇ ਤਾਂ ਮੁੱਖ ਉਜਲੇ ਹੋਣਗੇ ਹੀ ਹੋਣਗੇ ਦਰਗਾਹ ਦੇ ਵਿੱਚ। ਇੱਥੇ ਵੀ ਮੁੱਖ ਉਜਲੇ ਹਨ ਉਹਨਾਂ ਦੇ। ਪਰ ਜਿਹੜੇ ਉਹਨਾਂ ਦੇ ਪਿੱਛੇ ਲੱਗ ਜਾਣਗੇ, ਉਹਨਾਂ ਦੀ ਸੰਗਤ ਕਰਨਗੇ, ਉਹਨਾਂ ਦੇ ਬਚਨ ਸੁਣਨਗੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਉਹਨਾਂ ਦੇ ਤਾਂ ਮੁੱਖ ਉਜਲੇ ਹੀ ਆ ਦਰਗਾਹ ਦੇ ਵਿੱਚ, ਪਰਮਾਤਮਾ ਦੀ ਦਰਗਾਹ ਦੇ ਵਿੱਚ। ਪਰ ਸਤਿਗੁਰੂ ਕਹਿੰਦੇ ਕੇਤੀ ਛੁੱਟੀ ਨਾਲ, ਪਤਾ ਨਹੀਂ ਹੋਰ ਕਿੰਨੀ ਕੁ ਦੁਨੀਆ ਉਹਨਾਂ ਦੇ ਵਿਚਾਰ ਸੁਣ ਕੇ, ਉਹਨਾਂ ਦੇ ਬਚਨ ਸੁਣ ਕੇ, ਉਹਨਾਂ ਦੁਆਰਾ ਬਾਣੀ ਸੁਣ ਕੇ, ਸਤਿਗੁਰੂ ਕਹਿੰਦੇ ਪਤਾ ਨਹੀਂ ਕਿੰਨੀ ਕੁ ਦੁਨੀਆ ਜਿਹੜੀ ਛੁੱਟ ਜਾਏਗੀ। ਇਸੇ ਪ੍ਰਕਾਰ ਮੇਰੇ ਪਾਤਸ਼ਾਹ ਕਹਿੰਦੇ ਜਿਨ ਹਰ ਜਪਿਆ ਤਿਨ ਪੀਛੇ ਛੂਟੀ ਘਣੀ। ਜਿਨ੍ਹਾਂ ਨੇ ਹਰ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ, ਤਿਨ ਉਹਨਾਂ ਮਹਾਂਪੁਰਖਾਂ ਦੇ ਪਿੱਛੇ ਘਣੀ ਬਹੁਤੀ ਸ੍ਰਿਸ਼ਟੀ ਨੇ ਬੰਧਨਾਂ ਤੋਂ ਸਤਿਗੁਰੂ ਕਹਿੰਦੇ ਛੁਟਕਾਰਾ ਪਾਉਣਾ ਕੀਤਾ ਹੈ ਜੀ।
ਗੁਰ ਸਿੱਖ ਹਰ ਬੋਲੋ ਮੇਰੇ ਭਾਈ।
ਤਾਂ ਕਰਕੇ ਐ ਗੁਰਸਿੱਖੋ, ਤੁਸੀਂ ਹਰੀ ਅਕਾਲ ਪੁਰਖ ਦੇ ਨਾਮ ਨੂੰ ਬੋਲੋ, ਬੋਲਣਾ ਕਰੋ, ਭਾਵ ਜਪਣਾ ਕਰੋ। ਵਾਰੀ ਵਾਰੀ ਜਪਣਾ ਕੀ ਹੈ? ਪਰਮਾਤਮਾ ਦਾ ਨਾਮ। ਵਾਰੀ ਵਾਰੀ ਸੁਣਨਾ ਕੀ ਹੈ? ਪਰਮਾਤਮਾ ਦਾ ਨਾਮ। ਸੁਣਨਾ ਕਰੋ, ਮੰਨਣਾ ਕਰੋ, ਅਮਲ ਕਰੋ ਪਰਮਾਤਮਾ ਦੇ ਨਾਮ ਦੇ ਉੱਤੇ। ਮਨ ਬਾਣੀ ਸਰੀਰ ਕਰਕੇ ਪਰਮਾਤਮਾ ਦੇ ਨਾਮ ਨੂੰ ਵਾਰੀ ਵਾਰੀ ਜਪਣਾ ਕਰੋ। ਕਿਉਂ ਜਪਣਾ ਕਰੀਏ, ਅੱਗੇ ਦੱਸਦੇ ਹਨ।
ਹਰ ਬੋਲਤ ਸਭ ਪਾਪ ਲਹਿ ਜਾਈ। ਰਹਾਉ।
ਰਹਾਉ ਦੀ ਪੰਕਤੀ ਦੁਆਰਾ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸਤਿਗੁਰੂ ਕਹਿੰਦੇ ਭਾਈ ਪਰਮਾਤਮਾ ਦਾ ਨਾਮ ਕਿਉਂ ਜਪਣਾ ਹੈ ਵਾਰੀ ਵਾਰੀ? ਪਰਮਾਤਮਾ ਦਾ ਨਾਮ ਜਪਣ ਦਾ ਫਾਇਦਾ ਕੀ ਹੈ? ਸਤਿਗੁਰੂ ਕਹਿੰਦੇ ਫਾਇਦਾ ਇਹ ਹੈ, ਹਰ ਬੋਲਤ, ਜੇ ਤੁਸੀਂ ਹਰੀ ਦਾ ਨਾਮ ਬੋਲਤ, ਬੋਲਣ ਕਰਕੇ ਭਾਵ ਜਪਣੇ ਕਰਕੇ ਸਾਡੇ ਸਭ ਪਾਪ ਲਹਿ ਜਾਈ। ਮੇਰੇ ਪਾਤਸ਼ਾਹ ਕਹਿੰਦੇ ਸਾਰੇ ਜਨਮਾਂ ਜਨਮਾਂਤਰਾਂ ਦੇ ਜੋ ਪਾਪ ਨੇ ਸਾਡੇ ਉਹ ਲਹਿ ਜਾਂਦੇ ਆ, ਭਾਵ ਸਭ ਪਾਪ ਹੀ ਸਤਿਗੁਰੂ ਕਹਿੰਦੇ ਨਾਸ ਹੋ ਜਾਂਦੇ ਹਨ।
ਜਬ ਗੁਰ ਮਿਲਿਆ ਤਬ ਮਨ ਵਸ ਆਇਆ।
ਜਬ ਗੁਰ ਮਿਲਿਆ ਤਬ ਮਨ ਵਸ ਆਇਆ। ਦੇਖੋ, ਮਨ ਆ ਜਿਹੜਾ ਉਹ ਵਸ ਨਹੀਂ ਆਉਂਦਾ ਕਿਸੇ ਦੇ, ਸਮਾਂ ਮਨ ਨੇ ਸਾਨੂੰ ਵਸ ਕੀਤਾ ਹੋਇਆ ਹੈ। ਕਿਸੇ ਦੇ ਵੀ ਮਨ ਆ ਜਿਹੜਾ ਨਾ ਇਹ ਵਸ ਨਹੀਂ ਆ ਰਿਹਾ, ਮਨ ਨੇ ਸਾਨੂੰ ਵਸ ਕੀਤਾ ਹੋਇਆ, ਆਪਣੇ ਆਪਣੇ ਇਸ਼ਾਰਿਆਂ ਤੇ ਨਚਾ ਰਿਹਾ ਹੈ ਮਨ ਆ ਜਿਹੜਾ। ਪਰ ਜੇ ਕਿਤੇ ਗੁਰੂ ਜੀ ਮਿਲ ਜਾਣ, ਜਬ ਗੁਰ ਮਿਲਿਆ ਤਬ ਮਨ ਵਸ ਆਇਆ। ਜਦੋਂ ਸਤਿਗੁਰੂ ਜੀ ਮਿਲੇ ਨੇ, ਮਿਲ ਪਿਆ ਹੈ, ਤਦ ਸਤਿਗੁਰਾਂ ਦੀ ਕਿਰਪਾ ਨਾਲ ਪਾਰੇ ਵਾਂਗ ਚੰਚਲ ਮਨ ਆ ਜਿਹੜਾ ਵਸ ਵਿੱਚ ਆ ਗਿਆ ਹੈ। ਜਦੋਂ ਸਤਿਗੁਰਾਂ ਦਾ ਉਪਦੇਸ਼ ਸੁਣਿਆ, ਕਮਾਇਆ, ਜਦੋਂ ਗੁਰੂ ਜੀ ਮਿਲੇ, ਜਿਹੜਾ ਪਾਰੇ ਵਾਂਗੂ ਡੋਲਦਾ ਸੀ ਨਾ ਮਨ, ਜਿਹੜੇ ਸਾਨੂੰ ਆਪਣੇ ਪਿੱਛੇ ਲਾਇਆ ਹੋਇਆ ਹੈ, ਗੁਰੂ ਦੀ ਸੰਗਤ ਕਰਕੇ, ਗੁਰੂ ਕੇ ਬਚਨ ਸੁਣ ਕੇ, ਸਤਿਗੁਰੂ ਕਹਿੰਦੇ ਉਹ ਮਨ ਆ ਜਿਹੜਾ ਗੁਰੂ ਨੂੰ ਮਿਲਣ ਕਰਕੇ ਸਤਿਗੁਰੂ ਕਹਿੰਦੇ ਆਪਣਾ ਮਨ ਆ ਫਿਰ ਵਸ ਚ ਆ ਜਾਂਦਾ ਹੈ ਜੀ।
ਧਾਵਤ ਪੰਚ ਰਹੇ ਹਰ ਧਿਆਇਆ।
ਧਾਵਤ ਪੰਚ ਰਹੇ, ਪੰਚ ਪੰਜ ਗਿਆਨ ਇੰਦਰੀ ਨੇ ਜਿਹੜੇ ਸਾਡੇ, ਜਿਨ੍ਹਾਂ ਤੋਂ ਸਾਨੂੰ ਗਿਆਨ ਹਾਸਲ ਹੁੰਦਾ ਹੈ, ਉਹ ਵਿਸ਼ਿਆਂ ਵੱਲੋਂ ਜਿਹੜੇ ਧਾਉਂਦੇ ਸੀ, ਦੌੜਦੇ ਸੀਗੇ, ਸਤਿਗੁਰੂ ਕਹਿੰਦੇ ਧਾਵਤ ਪੰਚ ਰਹੇ ਹਰ ਧਿਆਇਆ। ਜਿਨ੍ਹਾਂ ਨੇ ਭਾਈ ਪ੍ਰਮਾਤਮਾ ਦੇ ਨਾਮ ਨੂੰ ਧਿਆਇਆ ਹੈ, ਧਿਆਉਣਾ ਕੀਤਾ ਹੈ, ਉਹਨਾਂ ਦੇ ਜਿਹੜੇ ਪੰਜ ਗਿਆਨ ਇੰਦਰੀ ਸੀ ਉਹ ਵਿਸ਼ਿਆਂ ਵੱਲੋਂ ਦੌੜਨੋਂ ਰਹਿ ਗਏ। ਮਤਲਬ ਉਹ ਚਸਕਿਆਂ ਤੋਂ ਬਚ ਗਏ, ਮਾਇਆ ਦਿਆਂ ਤੋਂ। ਜੀਭਾ ਚੁਗਲੀ ਕਰਨੋਂ ਹਟ ਗਈ, ਕੰਨ ਨਿੰਦਿਆ ਸੁਣਨੋਂ ਹਟ ਗਏ, ਅੱਖਾਂ ਪਰਾਇਆ ਦੇਖਣੋਂ ਹਟ ਗਈਆਂ, ਨੱਕ ਆ ਜਿਹੜਾ ਗੁਰਮੁਖ ਪਿਆਰੋ ਵਾਸ਼ਨਾ ਲੈਂਦਾ ਸੀ, ਕਦੇ ਸੁਗੰਧੀ ਲੈਂਦਾ ਸੀ, ਕਦੇ ਦੁਰਗੰਧੀ ਲੈਂਦਾ ਸੀ। ਚਮੜੀ ਸੀ ਜਿਹੜੀ ਇਹ ਸਪਰਸ਼ ਭਾਲਦੀ ਸੀ, ਮਾਫ ਕਰ ਦੇਣਾ, ਵਿਕਾਰ ਪੈਦਾ ਹੁੰਦੇ ਸੀ ਅੰਦਰ। ਇਸ ਪ੍ਰਕਾਰ ਪਰਮਾਤਮਾ ਨੂੰ ਧਿਆਉਣ ਕਰਕੇ ਜਿਹੜੇ ਪੰਜੇ ਗਿਆਨ ਇੰਦਰੀ ਜਿਹੜੇ ਇਹ ਬਾਹਰ ਮੁਖੀ ਹੋਣੋਂ ਹਟ ਗਏ ਹਨ।
ਅਣਦਿਨ ਨਗਰੀ ਹਰ ਗੁਣ ਗਾਇਆ।
ਅਣਦਿਨ ਨਗਰੀ, ਅਣਦਿਨ ਹਰ ਦਿਨ ਹੀ ਨਗਰੀ, ਜੋ ਸਾਡਾ ਸਰੀਰ ਹੈ, ਇਹ ਨਗਰੀ ਹੈ ਨਾ ਜਿਹੜੀ, ਇਹਦੇ ਵਿੱਚ ਹਰ ਗੁਣ ਗਾਇਆ। ਸਤਿਗੁਰੂ ਕਹਿੰਦੇ ਰਾਤ ਦਿਨ ਨਗਰੀ ਸਰੀਰ ਦੇਹ ਨਾਲ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣਾ ਕਰਦੇ ਨੇ ਹੁਣ। ਤੇ ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਜੇ ਫੁਰਨੇ ਆਉਂਦੇ ਆ ਸਾਡੇ ਅੰਦਰ ਨਾਮ ਤੋਂ ਬਿਨਾਂ। ਜੇ ਪ੍ਰਮਾਤਮਾ ਦਾ ਨਾਮ ਨਹੀਂ ਨਾ ਇਸ ਸਰੀਰ ਰੂਪੀ ਨਗਰੀ ਦੇ ਵਿੱਚ ਕੋਈ ਜਪਦਾ, ਤਾਂ ਸਤਿਗੁਰੂ ਕਹਿੰਦੇ ਫਿਰ ਪੰਜੇ ਤੰਗ ਕਰਦੇ ਨੇ ਸਾਡੇ ਗਿਆਨ ਇੰਦਰੇ। ਅੱਖਾਂ ਹੋਰ ਹੀ ਕੁਝ ਦੇਖੀ ਜਾਂਦੀਆਂ, ਕੰਨ ਹੋਰ ਹੀ ਕੁਝ ਸੁਣਨਾ ਚਾਹੁੰਦੇ ਆ, ਜੀਭਾ ਰਸਾਂ 'ਚ ਪਈ ਹੋਈ ਹੈ। ਤਾਂ ਕਰਕੇ ਸਤਿਗੁਰੂ ਕਹਿੰਦੇ ਤੇ ਹੁਣ ਤਾਂ ਇਹੋ ਜਿਹੀ ਬਾਤ ਬਣੀ ਹੈ ਵੀ ਜਿਹੜੀ ਸਰੀਰ ਰੂਪੀ ਨਗਰੀ ਹੈ, ਇਹਦੇ ਵਿੱਚ ਹੁਣ ਪ੍ਰਮਾਤਮਾ ਦੇ ਗੁਣਾਂ ਨੂੰ ਗਾਇਆ ਜਾਂਦਾ ਹੈ ਰੋਜ਼ ਹੀ।
ਸਤਿਗੁਰ ਪਗ ਧੂਰ ਜਿਨਾ ਮੁਖ ਲਾਈ।
ਤਾਂ ਕਰਕੇ ਜਿਨ੍ਹਾਂ ਦੇ ਮੁਖ ਦੇ ਵਿੱਚ, ਜਿਨ੍ਹਾਂ ਦੇ ਮਸਤਕ ਤੇ ਸਤਿਗੁਰਾਂ ਦੇ ਪੈਰਾਂ ਦੀ ਧੂੜ ਲੱਗ ਗਈ ਹੈ। ਗੁਰੂ ਕੇ ਬਚਨ ਨੇ ਜਿਹੜੇ ਉਹ ਰੁਕ ਗਏ ਨੇ, ਮਸਤਕ ਦੇ ਉੱਤੇ ਲੱਗ ਗਏ ਨੇ। ਜਿਨ੍ਹਾਂ ਨੇ ਸਤਿਗੁਰਾਂ ਜੀ ਦੇ ਪੱਗ ਚਰਨ ਕਮਲਾਂ ਦੀ ਧੂੜੀ ਆਪਣੇ ਮੁੱਖ ਮੱਥੇ ਉੱਤੇ ਲਾਉਣਾ ਕੀਤੀ ਹੈ ਜੀ।
ਤਿਨ ਕੂੜ ਤਿਆਗੇ ਹਰ ਲਿਵ ਲਾਈ।
ਜਿਨ੍ਹਾਂ ਨੇ ਗੁਰੂ ਕੇ ਬਚਨ ਸੁਣੇ, ਗੁਰੂ ਕੇ ਬਚਨ ਨੂੰ ਆਪਣੇ ਮਸਤਕ ਵਿੱਚ ਵਸਾਉਣਾ ਕੀਤਾ ਹੈ। ਗੁਰੂ ਕੇ ਬਚਨ ਸੁਣਿਆ, ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਸਭ ਗੁਣ ਤੇਰੇ ਮੈਂ ਨਾਹੀ ਕੋਏ। ਇਹ ਆਵਾਜ਼ਾਂ ਆਉਂਦੀਆਂ ਨੇ ਜੀ ਫਿਰ ਭਗਤੀ ਵਾਲਿਆਂ ਦੇ ਅੰਦਰੋਂ, ਮਹਾਰਾਜ ਮੇਰੇ 'ਚ ਤਾਂ ਕੋਈ ਗੁਣ ਹੀ ਹੈ ਨਹੀਂਗਾ, ਸਾਰੇ ਔਗਣ ਹੀ ਔਗਣ ਹਨ, ਤਾਂ ਆਪ ਕਰਕੇ ਕਿਰਪਾ ਕਰੋ, ਸਾਨੂੰ ਗੁਣ ਦੇ ਦਿਓ। ਗੁਣ ਕਿਉਂ ਦੇ ਦਿਓ? ਕਿਉਂਕਿ ਅੱਗੇ ਸਤਿਗੁਰੂ ਦੱਸਦੇ ਨੇ, ਬਿਨ ਗੁਣ ਕੀਤੇ ਭਗਤ ਨਾ ਹੋਏ। ਬਿਨਾਂ ਗੁਣਾਂ ਤੋਂ ਤਾਂ ਭਗਤੀ ਵੀ ਨਹੀਂ ਹੁੰਦੀ, ਮਾਫ ਕਰ ਦੇਣਾ। ਜਿਹਦੇ ਅੰਦਰ ਸੰਤੋਖ ਹੋਏਗਾ, ਜਿਹਦੇ ਅੰਦਰ ਸਹਿਜ ਹੋਏਗਾ, ਜਿਹਦੇ ਅੰਦਰ ਧੀਰਜ ਹੋਏਗਾ, ਖਿਮਾ ਹੋਏਗਾ, ਤਾਂ ਕਰਕੇ ਭਗਤੀ ਹੋ ਸਕਦੀ ਹੈ। ਜੇ ਇਹ ਗੁਣ ਹੈ ਨਹੀਂ ਨਾ ਅੰਦਰ, ਫਿਰ ਭਗਤੀ ਨਹੀਂ ਹੋ ਸਕਦੀ ਪਰਮੇਸ਼ਰ ਦੀ, ਮਾਫ ਕਰ ਦੇਣਾ। ਤਾਂ ਕਰਕੇ ਸਤਿਗੁਰੂ ਕਹਿੰਦੇ, ਸਤਿਗੁਰ ਪੱਗ ਧੂਰ ਜਿਨ੍ਹਾਂ ਮੁਖ ਲਾਈ, ਜਿਨ੍ਹਾਂ ਨੇ ਭਾਈ ਸਤਿਗੁਰਾਂ ਦੇ ਬਚਨਾਂ ਦੀ ਧੂੜ ਆ ਜਿਹੜੀ ਆਪਣੇ ਮੱਥੇ ਤੇ ਲਾਈ ਹੈ, ਸਤਿਗੁਰਾਂ ਦੇ ਬਚਨ ਨੂੰ ਮੰਨਣਾ ਕੀਤਾ ਹੈ ਜੀ।
ਤੇ ਹਰ ਦਰਗਹਿ ਮੁਖ ਊਜਲ ਭਾਈ।
ਹਾਂ, ਤੇ ਹਰ ਦਰਗਹਿ ਮੁਖ ਊਜਲ ਭਾਈ, ਤਿਨ ਕੂੜ ਤਿਆਗੇ ਹਰ ਲਿਵ ਲਾਈ। ਉਹਨਾਂ ਨੇ ਝੂਠ ਛੱਡਿਆ ਹੋਇਆ ਹੈ ਔਰ ਪ੍ਰਮਾਤਮਾ ਦੇ ਨਾਮ ਦੇ ਵਿੱਚ ਬਿਰਤੀ ਟਿਕਾਈ ਹੋਈ ਹੈ। ਤੇ ਹਰ ਦਰਗਹਿ ਮੁਖ ਊਜਲ ਭਾਈ, ਉਹਨਾਂ ਦੇ ਮੁਖ ਨੇ ਜਿਹੜੇ, ਉਹਨਾਂ ਦੇ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਸਤਿਗੁਰੂ ਕਹਿੰਦੇ ਜਸ ਕਰਕੇ ਉਜਲ ਹੋ ਗਏ ਨੇ। ਉਹਨਾਂ ਨੇ ਪ੍ਰਮਾਤਮਾ ਦਾ ਜਸ ਕਰਨਾ ਸ਼ੁਰੂ ਕਰ ਦਿੱਤਾ ਹੈ। ਹੁਣ ਗਿਆਨ ਇੰਦਰੇ ਜਿਹੜੇ ਇੱਧਰਲੇ ਪਏ ਝੂਠ ਵਾਲੇ ਪਾਸੇ ਲੱਗੇ ਸੀ, ਹੁਣ ਸੱਚ ਵਾਲੇ ਪਾਸੇ ਲੱਗ ਗਏ ਨੇ, ਪ੍ਰਮਾਤਮਾ ਦੇ ਗੁਣ ਗਾਉਣੇ ਸ਼ੁਰੂ ਕਰ ਦਿੱਤੇ ਨੇ। ਤਾਂ ਕਰਕੇ ਸਤਿਗੁਰੂ ਕਹਿੰਦੇ ਉਹਨਾਂ ਦੇ ਮੁਖ ਉਜਲੇ ਹੋ ਗਏ ਹਨ। ਕਾਹਦੇ ਨਾਲ? ਪ੍ਰਮਾਤਮਾ ਦਾ ਜਸ ਗਾਉਣ ਕਰਕੇ ਜੀ।
ਗੁਰ ਸੇਵਾ ਆਪ ਹਰ ਭਾਵੈ।
ਤਾਂ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਭਾਈ ਇਹ ਜਿਹੜੀ ਗੁਰੂ ਦੀ ਸੇਵਾ ਹੈ, ਗੁਰੂ ਦੁਆਰਾ ਦਿੱਤਾ ਹੋਇਆ ਗਿਆਨ ਹੈ, ਜੋ ਸਾਨੂੰ ਸੋਹਣਾ ਜੀਵਨ ਬਣਾਉਂਦਾ ਹੈ ਸਾਡਾ, ਇਹ ਹਰੀ ਨੂੰ ਵੀ ਚੰਗਾ ਲੱਗਦਾ ਹੈ। ਜੋ ਕੋਈ ਮਨੁੱਖ ਗੁਰੂ ਕੇ ਬਚਨ ਸੁਣੇ, ਗੁਰੂ ਕੇ ਬਚਨ ਮੰਨੇ, ਤਾਂ ਇਹ ਫਿਰ ਗੁਰਮੁਖ ਪਿਆਰਿਓ, ਇਹ ਗੁਰੂ ਦੀ ਦੱਸੀ ਹੋਈ ਸੇਵਾ ਪਰਮਾਤਮਾ ਨੂੰ ਵੀ ਚੰਗੀ ਲੱਗਦੀ ਹੈ। ਤਾਂ ਕਰਕੇ ਸਤਿਗੁਰੂ ਕਹਿੰਦੇ, ਗੁਰ ਸੇਵਾ ਆਪ ਹਰ ਭਾਵੈ। ਗੁਰੂ ਦੀ ਦੱਸੀ ਹੋਈ ਸੇਵਾ, ਗੁਰੂ ਦੇ ਦੱਸੇ ਹੋਏ ਬਚਨ, ਇਹ ਪ੍ਰਮਾਤਮਾ ਨੂੰ ਵੀ ਸੋਹਣੇ ਲੱਗਦੇ ਹਨ।
ਕ੍ਰਿਸ਼ਨ ਬਲਭਦਰ ਗੁਰ ਪਗ ਲਗ ਧਿਆਵੈ।
ਉਹਨਾਂ ਮਹਾਂਪੁਰਖਾਂ ਦੀ ਬਾਤ, ਉਹਨਾਂ ਦੇ ਨਾਮ ਲੈਂਦੇ ਹਨ ਜਿਨ੍ਹਾਂ ਨੇ ਆਪਣੇ ਗੁਰੂ ਦੇ ਚਰਨਾਂ ਦੇ ਨਾਲ ਲੱਗ ਕੇ ਪ੍ਰਮਾਤਮਾ ਨੂੰ ਧਿਆਉਣਾ ਕੀਤਾ ਹੈ। ਕ੍ਰਿਸ਼ਨ ਬਲਭੱਦਰ, ਕ੍ਰਿਸ਼ਨ ਜੀ ਔਰ ਬਲਭੱਦਰ ਉਹਨਾਂ ਦੇ ਭਰਾਤਾ ਜੀ ਹੋਏ ਹਨ, ਬਲਰਾਮ ਜੀ ਆਦਿ। ਉਹਨਾਂ ਨੇ ਵੀ ਆਪਣੇ ਗੁਰੂ ਦਰਵਾਸਾ, ਗੁਰੂ ਸੰਦੀਪਨ ਦੇ ਆਦਿ ਚਰਨੀ ਲੱਗ ਕੇ ਪ੍ਰਭੂ ਨੂੰ ਉਹਨਾਂ ਨੇ ਧਿਆਉਣਾ ਕੀਤਾ ਹੈ ਜੀ।
ਨਾਨਕ ਗੁਰਮੁਖ ਹਰਿ ਆਪ ਤਰਾਵੈ।
ਗੁਰੂ ਜੀ ਕਥਨ ਕਰਦੇ ਹਨ ਕਿ ਜੋ ਗੁਰੂ ਦੁਆਰਾ ਗੁਰਮੁਖ ਬਣੇ ਹਨ, ਉਹਨਾਂ ਨੂੰ ਆਪ ਹਰ ਅਕਾਲ ਪੁਰਖ ਤਾਰ ਦਿੰਦਾ ਹੈ। ਭਾਵ ਗੁਰਮੁਖਾਂ ਦੇ ਜੀਵਨ ਜਹਾਜ਼ ਦੀ ਨਿਆਈਂ ਬਣ ਜਾਂਦੇ ਹਨ। ਉਹ ਆਪ ਤਰਦੇ ਹਨ, ਹੋਰਨਾਂ ਨੂੰ ਤਾਰ ਦਿੰਦੇ ਹਨ। ਜਿਵੇਂ ਸਤਿਗੁਰੂ ਕਹਿੰਦੇ ਹਨ ਵੀ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ ਅਪਾਰ ਰਹਿਮਤ ਦਾ ਸਦਕਾ। ਜੋ ਲੜੀਵਾਰ ਕਥਾ ਚੱਲ ਰਹੀ ਸੀਗੀ, ਉਹਦੇ ਵਿੱਚ ਸਾਨੂੰ ਬੜੇ ਪਿਆਰੇ ਬਚਨ ਆ ਜਿਹੜੇ ਉਹ ਸੁਣਾਉਣਾ ਕੀਤੇ ਨੇ। ਸੋ ਆਓ, ਸਮਾਪਤੀ ਤੋਂ ਪਹਿਲਾਂ ਆਪਾਂ 1-2 ਮਿੰਟ ਫਿਰ ਆਪਾਂ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਕੇ ਫਿਰ ਸਮਾਪਤੀ ਕਰਾਂਗੇ। ਜਿੰਨੇ ਸਰੀਰ ਹਾਜ਼ਰ ਨੇ ਸਾਰੇ ਜਾਂ ਸੁਣ ਰਹੇ ਨੇ, ਸਾਰੇ ਹੀ ਜਪਣਾ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਜਪੋ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਜਪੋ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਜਪੋ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਜਪੋ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਜਪੋ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਜਪੋ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਜਪੋ ਸਤਿਨਾਮ ਵਾਹਿਗੁਰੂ। ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਜਪੋ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।